ਸੋ ਡਿਜ਼ਾਈਨ ਬਹੁਤ ਹੀ ਪਿਆਰਾ ਵਾ ਜੀ, ਕੱਪੜਾ ਬਿਲਕੁਲ ਚੇਂਜ ਆ ਕਿਉਂਕਿ ਇਹ ਵਾਲਾ ਪਿਓਰ ਵਿਸਕੋਸ ਜਾਰਜਟ ਦਾ ਆਰਟੀਕਲ, ਡਿਜੀਟਲ ਪ੍ਰਿੰਟ ਦੇ ਵਿੱਚ। ਨੈਕ ਦੇਖੋ ਕਿੱਡਾ ਪਿਆਰਾ ਵੀ ਨੈਕ ਬਣਾਇਆ ਵਾ ਜੀ, ਬਹੁਤ ਹੀ ਪਿਆਰਾ ਥ੍ਰੈਡ ਵਰਕ ਦੇਖੋ ਪਾਕਿਸਤਾਨੀ ਲੈਸਾਂ ਦਾ ਹੋਇਆ ਨਾਲ। ਵੀ ਨੈਕ, ਡਿਜੀਟਲ ਪ੍ਰਿੰਟ ਦਾ ਸੂਟ, ਬਾਟਮ ਆਏਗੀ, ਵਰਕ ਚੈੱਕ ਕਰੋ, ਇਹ ਵੀ ਰਹਿਣ ਵਾਲੀ ਜਾਰਜਟ ਦੀ। ਦੁਪੱਟਾ ਵੀ ਚੈੱਕ ਕਰੋ, ਦੁਪੱਟਾ ਵੀ ਆਏਗਾ ਪਿਓਰ ਜਾਰਜਟ ਦਾ ਜੀ, ਬਹੁਤ ਹੀ ਪਿਆਰਾ ਡਿਜ਼ਾਈਨਰ ਲੁੱਕ ਦਾ ਦੁਪੱਟਾ, 1395 ਰੁਪਏ ਦਾ। ਵੇਚਣ ਵਾਲਿਆਂ ਨੂੰ ਇਸ ਤੋਂ ਵੀ ਘੱਟ ਮਿਲਣਾ ਵਾ ਜੀ, ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ। ਕਲਰ ਚੈੱਕ ਕਰ ਲਓ ਕਿੱਡੇ ਪਿਆਰੇ, ਕਾਫੀ ਕਲਰ, ਸਕਾਈ ਕਲਰ ਤੇ ਇੱਕ ਮੇਰੇ ਕੋਲ ਡਿਜੀਟਲ ਪ੍ਰਿੰਟ ਦਾ ਕਲਰ ਜੀ। ਸੋ ਕਸਟਮਰ ਨੂੰ ਰੋਜ਼ ਕੱਪੜਾ ਮਿਲੇਗਾ ਜੀ। ਜੇ ਤੁਸੀਂ ਸਟੋਰ ਤੇ ਆਉਣਾ ਵਾ, ਤੁਹਾਡੇ ਕੋਲ ਸਕਰੀਨਸ਼ਾਟ ਹੋਣਾ ਲਾਜ਼ਮੀ ਹੈ ਜੀ। ਸੋ ਪੇਜ ਨੂੰ ਫੋਲੋ ਕਰ ਲਿਆ ਕਰੋ ਕਿਉਂਕਿ ਤੁਸੀਂ ਰੋਜ਼ ਨਵੀਆਂ ਵੀਡੀਓ ਦੇਖਣੀਆਂ ਚਾਹੁੰਦੇ ਹੋ ਤਾਂ ਜੀ। ਸੋ AVA tax ਦੇ ਸੂਟ ਆਏ ਨੇ ਬ੍ਰਾਂਡਡ, 600 ਦਾ ਵਿਕਦਾ ਮਾਰਕੀਟ 'ਚ, ਸਾਡੇ ਕੋਲ ਮਿਲਣਾ 300 ਰੁਪਏ ਦਾ ਆਲ ਓਵਰ 5 ਮੀਟਰ ਸੂਟ। ਵੇਚਣ ਵਾਲਿਆਂ ਨੂੰ ਇਸ ਤੋਂ ਵੀ ਘੱਟ ਮਿਲੇਗਾ, ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਲਾਜ਼ਮੀ ਹੈ ਜੀ। ਸੋ ਕਸਟਮਰ ਨੂੰ ਕੱਪੜਾ ਮਿਲੇਗਾ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਜੀ, ਪਰ ਤੁਹਾਡੇ ਕੋਲ ਸਕਰੀਨਸ਼ਾਟ ਹੋਣੇ ਚਾਹੀਦੇ ਸਾਰੇ ਸੂਟਾਂ ਦੇ ਜੀ। ਟਾਈਮਿੰਗ ਆ ਜੀ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਜੀ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਕਰੋ ਫੋਲੋ ਰੋਜ਼ ਨਵੇਂ ਸੂਟਾਂ ਦੇ ਡਿਜ਼ਾਈਨ ਦੇਖਣ ਲਈ ਜੀ। ਸੋ ਡਿਜ਼ਾਈਨਰ ਲੁੱਕ ਦਾ ਪੀਸ ਹੈ ਜੀ, ਮਾਡਲ ਦਾ ਡਿਜ਼ਾਈਨ ਰਹੇਗਾ। ਕੱਪੜਾ ਆਏਗਾ ਪਿਓਰ ਚਾਕਲੇਟ ਮਸਲੀਨ, ਚਾਕਲੇਟ ਮਸਲੀਨ ਦਾ ਕੱਪੜਾ ਆਏਗਾ ਜੀ। ਥ੍ਰੈਡ ਵਰਕ ਦਾ ਕੰਮ ਹੈ, ਬਹੁਤ ਨੀਟ ਐਂਡ ਕਲੀਨ। ਘੇਰੇ ਤੇ ਵੀ ਡਿਜ਼ਾਈਨ ਆਏਗਾ ਜੀ। ਸੋ ਦੁਪੱਟਾ ਚੈੱਕ ਕਰ ਲਓ ਕਿੱਡਾ ਪਿਆਰਾ ਮਸਲੀਨ ਦਾ ਦੁਪੱਟਾ ਆਏਗਾ, ਵਰਕੇਬਲ। ਹੁਣ ਇਹਦੀ ਮਾਡਲ ਦੀ ਪਿਕਚਰ ਇੱਕ ਵਾਰੀ ਚੈੱਕ ਕਰ ਲਓ, ਇਹ ਮਾਡਲ ਦੀ ਰੈਫਰੈਂਸ ਪਿਕ ਵਾ ਜੀ, ਧਿਆਨ ਨਾਲ ਚੈੱਕ ਕਰ ਲਓ। ਸੇਮ ਬਣੇਗਾ, ਬਾਟਮ ਤੇ ਵਰਕ ਆਏਗਾ, ਪਰ ਇਹ ਆਲ ਓਵਰ ਸੂਟ ਆਏਗਾ। ਚੈੱਕ ਕਰ ਲਓ, ਕਲਰ ਚੈੱਕ ਕਰ ਲਓ ਕਿੱਡੇ ਪਿਆਰੇ ਪਿਆਰੇ, ਰੈੱਡ ਕਲਰ, ਬਾਕੀ ਕਲਰ ਚੈੱਕ ਕਰ ਲਓ ਜੀ। ਡਾਰਕ ਬੋਟਲ ਗ੍ਰੀਨ ਕਲਰ ਜੀ, ਇੱਕ ਆਏਗਾ ਸਕਾਈ ਬਲੂ ਕਲਰ ਜੀ, ਇੱਕ ਆਏਗਾ ਪਿਸਤਾ ਕਲਰ ਜੀ, ਇੱਕ ਆਏਗਾ ਰਸਟ ਕਾਪਰ ਕਲਰ ਜੀ, ਇੱਕ ਆਏਗਾ ਲਵੈਂਡਰ ਕਲਰ ਜੀ, ਇੱਕ ਆਏਗਾ ਮਸਟਰਡ ਕਲਰ ਜੀ, ਇੱਕ ਆਏਗਾ ਲਾਸਟ ਬਲੈਕ ਕਲਰ। ਬਹੁਤ ਹੀ ਪਿਆਰੇ 8 ਕਲਰਾਂ ਦੇ ਨਾਲ 995 ਰੁਪਏ ਦਾ। ਵੇਚਣ ਵਾਲਿਆਂ ਨੂੰ ਇਸ ਤੋਂ ਵੀ ਘੱਟ ਮਿਲੇਗਾ, ਉਹਦੇ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ। ਜਿਹੜੇ ਕਸਟਮਰ ਨੇ ਕੱਪੜਾ ਲੈਣਾ, ਤੁਹਾਨੂੰ ਕੱਪੜਾ ਰੋਜ਼ ਮਿਲੇਗਾ ਜੀ, ਪਰ ਤੁਹਾਡੇ ਕੋਲ ਸਕਰੀਨਸ਼ਾਟ ਹੋਣਾ ਲਾਜ਼ਮੀ ਹੈ ਜੀ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਫੋਲੋ ਕਰ ਲਓ ਰੋਜ਼ ਨਵੇਂ ਆਰਟੀਕਲ ਦੀਆਂ ਵੀਡੀਓ ਦੇਖਣ ਲਈ ਜੀ। ਤੁਸੀਂ ਵੀ ਆਓ SONU SILK STORE JAGRAON ਵਾਲੇ ਦੇ ਜੀ। ਸੋ ਪਿਛਲੇ ਸਾਲ ਵੀ ਇਹ ਡਿਜ਼ਾਈਨ ਨੇ ਬਹੁਤ ਧੁੰਮਾਂ ਪਾਈਆਂ ਸੀਗੀਆਂ ਜੀ। ਹੁਣ ਇਸ ਵਾਰ ਗਰਮੀਆਂ ਚੱਲੀਆਂ, ਰੱਖੜੀਆਂ ਕਰਕੇ ਸਪੈਸ਼ਲ ਤਿਆਰ ਕਰਾਇਆ ਵਾ, ਪਰ ਇਸ ਵਾਰ ਇਸ ਤੇ ਹੈਂਡ ਵਰਕ ਤਿਆਰ ਕਰਾਇਆ। ਚੈੱਕ ਕਰੋ, ਚਾਕਲੇਟ ਮਸਲੀਨ ਦਾ ਕੱਪੜਾ ਆਏਗਾ, ਪ੍ਰੋਪਰ ਪਰਲ ਵਰਕ ਦਾ ਕੰਮ ਹੋਏਗਾ। ਦੇਖੋ ਚੈੱਕ ਕਰੋ ਕਿੱਡਾ ਪਿਆਰਾ ਨਾਲ ਹੈਂਡ ਵਰਕ ਦਾ ਕੰਮ ਕੀਤਾ ਹੈ। ਮਾਡਲ ਪਿਕਚਰ ਚੈੱਕ ਕਰ ਲਓ, ਇਹਨਾਂ ਨੂੰ ਨਨਾਣ ਭਰਜਾਈ ਵਾਲਾ ਸੂਟ ਕਹਿੰਦੇ ਆ ਜੀ। ਸੋ ਚੈੱਕ ਕਰ ਲਓ, ਬਾਟਮ ਤੇ ਵੀ ਵਰਕ ਆਏਗਾ ਜੀ। ਸੋ ਚੈੱਕ ਕਰੋ, ਦੁਪੱਟਾ ਆਏਗਾ ਪ੍ਰੋਪਰ ਮਸਲੀਨ ਕਾਟਨ ਦਾ 2.5 ਮੀਟਰ ਵਰਕ ਦੇ ਨਾਲ। ਬਹੁਤ ਹੀ ਪਿਆਰਾ ਸੂਟ ਸਿਰਫ 995 ਰੁਪਏ ਦਾ ਹੈਗਾ। ਚੈੱਕ ਕਰੋ, ਬਾਟਮ ਦਾ ਵਰਕ ਚੈੱਕ ਕਰ ਲਓ। 995 ਦਾ। ਕਲਰ ਬੜੇ ਪਿਆਰੇ ਪਿਆਰੇ ਆਉਣਗੇ ਜੀ। ਇੱਕ ਸਕਾਈ ਆ ਗਿਆ, ਇੱਕ ਪਿਸਤਾ ਆ ਗਿਆ ਜੀ, ਇੱਕ ਆਏਗਾ ਬੋਟਲ ਗ੍ਰੀਨ, ਇੱਕ ਆਏਗਾ ਮਸਟਰਡ ਕਲਰ, ਇੱਕ ਆਏਗਾ ਬਲੈਕ ਕਲਰ। ਓਨਲੀ 995। ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ, ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਲਾਜ਼ਮੀ ਹੈ ਜੀ। ਸੋ ਕਸਟਮਰ ਕੱਪੜਾ ਲੈਣਾ ਚਾਹੁੰਦੇ ਨੇ, ਸਕਰੀਨਸ਼ਾਟ ਆਪਦੇ ਨਾਲ ਲੈ ਕੇ ਆਇਆ ਕਰੋ ਜੀ। ਸੋ ਪੇਜ ਨੂੰ ਫੋਲੋ ਕਰ ਲਓ ਰੋਜ਼ ਨਵੀਆਂ ਵੀਡੀਓ ਦੇਖਣ ਲਈ ਜੀ।
ਸੋ ਪਿਛਲੀ ਵਾਰ ਵੀ ਆਰਟੀਕਲ ਆਇਆ, ਤੁਸੀਂ ਬਹੁਤ ਪਿਆਰ ਦਿੱਤਾ ਸੀ ਇਸ ਆਰਟੀਕਲ ਨੂੰ। ਹੁਣ ਅਸੀਂ ਸਪੈਸ਼ਲ ਆਲ ਓਵਰ ਚ ਤਿਆਰ ਕਰਾਇਆ ਵਾ ਜੀ, ਬੜੇ ਪਿਆਰੇ ਪਿਆਰੇ ਡਾਰਕ ਰੰਗਾਂ ਕਰਕੇ, ਕਿਉਂਕਿ ਰੱਖੜੀ ਆ ਰਹੀ ਹੈ ਜੀ, ਬਹੁਤ ਸੋਹਣੇ ਸੋਹਣੇ ਰੰਗ ਤਿਆਰ ਕਰਾਏ ਨੇ। ਪਿਓਰ ਚਾਕਲੇਟ ਮਸਲੀਨ ਦਾ ਕੱਪੜਾ ਰਹਿਣ ਵਾਲਾ ਵਾ ਜੀ, ਆਲ ਓਵਰ ਸੂਟ ਰਹੇਗਾ। ਵਰਕ ਚੈੱਕ ਕਰ ਲਓ ਕਿੱਡਾ ਪਿਆਰਾ, ਸਿਰਫ 995 ਰੁਪਏ ਦਾ ਆਲ ਓਵਰ ਸੂਟ, ਚਾਕਲੇਟ ਮਸਲੀਨ ਦਾ ਆਲ ਓਵਰ ਸੂਟ, ਮਸਲੀਨ ਦਾ ਦੁਪੱਟਾ ਵਰਕ ਵਾਲਾ, ਬਹੁਤ ਹੀ ਪਿਆਰਾ ਕੱਟ ਵਰਕ ਦੇ ਨਾਲ, 995। ਵੇਚਣ ਵਾਲਿਆਂ ਨੂੰ ਇਸ ਤੋਂ ਵੀ ਘੱਟ ਮਿਲੇਗਾ। ਇਹਦੀ ਬਾਟਮ ਤੇ ਵੀ ਵਰਕ ਆਏਗਾ, ਉਹ ਵੀ ਤੁਹਾਨੂੰ ਚੈੱਕ ਕਰਾ ਰਹੇ ਹਾਂ ਜੀ, ਬਹੁਤ ਹੀ ਪਿਆਰਾ। ਬਾਟਮ ਦਾ ਵਰਕ ਚੈੱਕ ਕਰ ਲਓ ਕਿੱਡਾ ਨਾਈਸ ਆਏਗਾ, ਬਾਟਮ ਤੇ ਵਰਕ ਵੀ ਆਏਗਾ, ਚੈੱਕ ਕਰ ਲਓ। ਕਲਰ ਚੈੱਕ ਕਰ ਲਓ ਕਿੱਡੇ ਪਿਆਰੇ ਪਿਆਰੇ ਕਲਰਾਂ ਦੇ ਨਾਲ। ਹੁਣ ਮੈਂ ਤੁਹਾਨੂੰ ਕਲਰ ਚ ਪਿਸਤਾ ਕਲਰ ਆਏਗਾ ਜੀ, ਕਾਪਰ ਕਲਰ ਆਏਗਾ, ਰੈੱਡ ਕਲਰ ਆਏਗਾ ਜੀ, ਮਸਟਰਡ ਕਲਰ ਆਏਗਾ ਜੀ, ਸਕਾਈ ਬਲੂ ਕਲਰ ਆਏਗਾ ਜੀ, ਡਾਰਕ ਬੋਟਲ ਗ੍ਰੀਨ ਕਲਰ ਆਏਗਾ, ਲਵੈਂਡਰ ਕਲਰ ਆਏਗਾ, ਇੱਕ ਮੈਂ ਜਿਹੜਾ ਓਪਨ ਕੀਤਾ ਹੋਇਆ ਜੀ ਬਲੈਕ ਕਲਰ। ਬਹੁਤ ਹੀ ਪਿਆਰੇ ਸੋਹਣੇ ਸੋਹਣੇ ਕਲਰਾਂ ਦੇ ਨਾਲ 995। ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ, ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੈ ਜੀ। ਨੈਕਸਟ ਡਿਜ਼ਾਈਨ ਬਹੁਤ ਹੀ ਪਿਆਰਾ ਆਰਟੀਕਲ, ਪਿਓਰ ਲੇਲਨ ਕਾਟਨ ਦਾ ਕੱਪੜਾ ਆਏਗਾ ਜੀ, ਆਲ ਓਵਰ ਸੂਟ ਰਹੇਗਾ 5 ਮੀਟਰ। ਲੇਲਨ ਕਾਟਨ ਨਾਲ ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ, ਬਿਨਾਂ ਲਾਈਨਿੰਗ ਤੋਂ ਹੀ ਕੱਪੜਾ ਬਣੇਗਾ। ਆਲ ਓਵਰ ਸੂਟ ਆਏਗਾ ਡਿਜੀਟਲ ਪ੍ਰਿੰਟ ਦੇ ਨਾਲ। ਦੁਪੱਟਾ ਚੈੱਕ ਕਰੋ, ਮਸਲੀਨ ਦਾ ਦੁਪੱਟਾ ਬਹੁਤ ਹੀ ਪਿਆਰਾ ਡਿਜ਼ਾਈਨਰ ਲੁੱਕ ਦੇ ਨਾਲ, ਸਿਰਫ 895 ਰੁਪਏ ਦਾ, ਓਨਲੀ 895। ਜਿਹੜੇ ਵੇਚਣ ਵਾਲੇ ਵੀਰ ਭੈਣ ਭਰਾਵਾਂ ਨੇ ਉਹਨਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ। ਤੁਸੀਂ 895 ਦਾ ਸੇਲ ਕਰ ਸਕਦੇ ਹੋ ਮੇਰੇ ਤੋਂ ਘੱਟ ਰੇਟਾਂ ਤੇ ਲਿਜਾ ਕੇ। ਡਿਜ਼ਾਈਨਿੰਗ ਚੈੱਕ ਕਰਦੇ ਜਾਓ ਕਿੱਡੀ ਪਿਆਰੀ ਪਿਆਰੀ ਡਿਜ਼ਾਈਨ ਹੈਗਾ। ਨੈਕਸਟ ਡਿਜ਼ਾਈਨ ਵੀ ਆਏਗਾ ਬਹੁਤ ਹੀ ਪਿਆਰਾ, ਆਲ ਓਵਰ 5 ਮੀਟਰ ਸੂਟ ਆਏਗਾ, ਲੇਲਨ ਕਾਟਨ ਬਿਨਾਂ ਲਾਈਨਿੰਗ ਤੋਂ। ਦੁਪੱਟਾ ਚੈੱਕ ਕਰੋ ਕਿੱਡਾ ਪਿਆਰਾ ਦੁਪੱਟਾ, ਸਿਰਫ 2.5 ਮੀਟਰ ਦਾ ਦੁਪੱਟਾ ਆਏਗਾ, ਚੈੱਕ ਕਰੋ ਡਿਜ਼ਾਈਨਰ ਦੁਪੱਟਾ 895 ਰੁਪਏ ਦਾ। ਇਸ ਤੋਂ ਬਾਅਦ ਨੈਕਸਟ ਡਿਜ਼ਾਈਨ ਚੈੱਕ ਕਰ ਲਓ ਕਿੱਡਾ ਪਿਆਰਾ ਡਿਜ਼ਾਈਨ, ਇਹ ਵੀ ਪੈਣਾ ਤੁਹਾਨੂੰ 895 ਰੁਪਏ ਦਾ, ਪਰ ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ, ਉਹਦੇ ਲਈ ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੋਏਗਾ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰੋ ਫੋਲੋ ਰੋਜ਼ ਨਵੇਂ ਨਵੇਂ ਆਰਟੀਕਲ ਦੀਆਂ ਵੀਡੀਓ ਦੇਖਣ ਲਈ। 895 ਰੁਪਏ ਦਾ ਆਰਟੀਕਲ ਜੀ, linen cotton all over 5 metre suit. So party wear look ਦੀ ਆਈਟਮ ਲੈ ਕੇ ਹਾਜ਼ਰ ਹੋਏ ਆ। ਇਸ ਵਾਰ ਕੱਪੜਾ ਰਹਿਣ ਵਾਲਾ ਪਿਓਰ ਵਿਸਕੋਸ ਜਾਰਜਟ ਦਾ, ਪਿਓਰ ਵਿਸਕੋਸ ਜਾਰਜਟ ਦਾ। ਹੁਣ ਕਢਾਈ ਚੈੱਕ ਕਰ ਲਓ ਜੀ, ਪ੍ਰੋਪਰ ਆਏਗਾ V neck, thread work plus hand work ਦਾ ਕੰਮ, ਨਾਲ ਪਰਲ ਵਰਕ ਦਾ ਕੰਮ ਹੋਇਆ ਹੈ, ਜਰਕਨ ਵਰਕ ਦਾ ਵੀ ਕੰਮ ਹੋਇਆ ਹੋਇਆ। ਸੋ ਬਹੁਤ ਹੀ ਪਿਆਰਾ ਆਰਟੀਕਲ ਪਿਓਰ ਵਿਸਕੋਸ ਜਾਰਜਟ ਤੇ। ਬਾਟਮ ਚੈੱਕ ਕਰੋ, ਪਿਓਰ ਜਾਰਜਟ ਦੀ ਆਏਗੀ, ਇਹਦੇ ਬਾਟਮ ਤੇ ਵੀ ਵਰਕ ਆਏਗਾ। ਦੁਪੱਟਾ ਆਏਗਾ ਪਿਓਰ ਟੈਬੀ ਮਸਲੀਨ ਦਾ ਜੀ, ਟੈਬੀ ਮਸਲੀਨ ਦਾ ਦੁਪੱਟਾ ਆਏਗਾ 2.5 ਮੀਟਰ। ਕਲਰ ਬੜੇ ਪਿਆਰੇ ਪਿਆਰੇ ਆਉਣਗੇ ਜੀ, ਸਿਰਫ 1395 ਰੁਪਏ ਦਾ। ਕਲਰ ਚੈੱਕ ਕਰ ਲਓ, ਲਵੈਂਡਰ ਕਲਰ, ਸਕਾਈ ਕਲਰ ਆਏਗਾ, ਪਿਸਤਾ ਕਲਰ। 1395, ਵੇਚਣ ਵਾਲੇ ਵੀਰ ਭੈਣ ਭਰਾਵਾਂ ਨੂੰ ਇਸ ਤੋਂ ਵੀ ਘੱਟ ਮਿਲੇਗਾ। ਤੁਹਾਨੂੰ ਸਟੋਰ ਤੇ ਆਉਣਾ ਜ਼ਰੂਰੀ ਹੈ ਜੀ, ਜਿਨ੍ਹਾਂ ਨੇ ਵੇਚਣ ਵਾਸਤੇ ਲੈਣਾ ਵਾ ਜੀ। ਸੋ ਕਸਟਮਰ ਨੂੰ ਕੱਪੜਾ ਮਿਲੇਗਾ ਜੀ ਰੋਜ਼, ਪਰ ਤੁਹਾਡੇ ਕੋਲ ਸਕਰੀਨਸ਼ਾਟ ਹੋਣਾ ਜ਼ਰੂਰੀ ਹੈ ਜੀ। ਸੋ ਵੀਡੀਓ ਅੱਛੀ ਲੱਗੇ ਤਾਂ ਲਾਈਕ ਐਂਡ ਸ਼ੇਅਰ, ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ, ਜਾਂ ਜੋ ਤੁਸੀਂ ਨਵੀਆਂ ਨਵੀਆਂ ਵੀਡੀਓ ਸੂਟਾਂ ਦੀਆਂ ਰੋਜ਼ ਦੇਖ ਸਕੋ।